ਲੁਧਿਆਣੇ ਜਾਣਾ, ਮੈਨੂੰ ਟਿਕਟ ਨਹੀਂ ਦਿੱਤੀ ਇਹਨਾਂ ਨੇ।
ਹਾਂਜੀ, ਕਿਸੇ ਹੋਰ ਨੂੰ, ਸਾਰਿਆਂ ਨੂੰ ਦਿੱਤੀ।
ਆਹ ਮੋਹਰੇ ਲੇਡੀਜ਼ ਬੈਠੀ, ਉਹਨੂੰ ਟਿਕਟ ਨਹੀਂ ਦਿੱਤੀ, ਤੁਹਾਨੂੰ ਟਿਕਟ ਦਿੱਤੀ। ਔੜ ਤੋਂ ਸੁਣੋ ਗੱਲ, ਔੜ ਤੋਂ ਲੈ ਕੇ ਪੂਰੀ ਬੱਸ ਵਿੱਚ ਤੋਂ ਭਰੀ ਆਈ ਆ।
ਤੁਹਾਨੂੰ ਸਾਰਿਆਂ ਨੂੰ ਟਿਕਟ ਮਿਲੀ ਬੱਸ 'ਚ ਜੀ?
ਇੱਧਰ ਭਰੋ।
ਫਿਰ ਤੁਸੀਂ ਕਿਉਂ ਨਹੀਂ ਬੋਲੇ?
ਹੁਣ ਤਾਂ ਕੰਪਲੇਂਟ
ਹੁਣ ਤੁਸੀਂ
ਸਾਡੇ ਕੋਲ ਠੇਕੇ ਤੇ ਗੱਡੀ, ਸਾਡੇ ਕੋਲ ਠੇਕੇ ਤੇ ਆ ਜੀ ਗੱਡੀ ਇਹ।
ਹੋਣੀ ਆ।
ਅਸੀਂ ਠੇਕਾ
ਪਹਿਲਾਂ ਤੁਸੀਂ ਬਾਹਰ ਠੇਕੇ ਤੇ ਲਿਖ ਕੇ ਲਾਇਆ ਭਾਜੀ, ਬੋਲੋ, ਜਵਾਬ ਦਿਓ।
ਨਾਲ ਬਣਾਓ ਬਣਾਓ, ਸਾਡੇ ਕੋਲ ਗੱਡੀ ਠੇਕੇ ਤੇ ਜੀ, ਠੇਕਾ ਭਰਦੇ ਨੇ।
ਨਹੀਂ, ਤੁਸੀਂ ਠੇਕੇ, ਫਿਰ ਤੁਸੀਂ ਟਿਕਟ ਤੋਂ ਬਿਨਾਂ ਕਿੱਦਾਂ ਸਵਾਰੀਆਂ ਚੜਾਈਆਂ ਸਾਰੀਆਂ?
ਤੇ ਜਦੋਂ ਅਸੀਂ ਠੇਕਾ ਦਿੰਦੇ ਆ ਜੀ ਉਹਨਾਂ ਨੂੰ, ਤੇ ਫਿਰ ਤੁਹਾਨੂੰ ਇਹ ਕਿਹੜੀ ਸਰਕਾਰੀ ਬੱਸ ਹੈ?
ਕਮਾਲ ਆ। ਕੌਣ ਹੈ ਠੇਕੇ?
ਇਹ ਕਿਹੜੀ ਸਰਕਾਰੀ ਹੈ ਜੀ?
ਨਹੀਂ, ਸਵਾਰੀ ਆ ਤਾਂ ਅਸੀਂ ਟਿਕਟ
ਇਹ ਕਿਹੜੀ ਸਰਕਾਰੀ ਆ?
ਫਿਰ ਟਿਕਟਾਂ ਕਾਹਦੇ ਚੱਕੀਆਂ ਕੋਲ?
ਦਿੱਤੀ ਆ, ਅਸੀਂ ਟਿਕਟ ਲਈ ਆ, ਪੈਸੇ ਲਏ ਨਾ ਭਾਜੀ ਤੁਸੀਂ।
ਫਿਰ ਟਿਕਟਾਂ ਕਾਹਦੇ ਚੱਕੀਆਂ ਕੋਲ ਤੁਸੀਂ? ਜਦੋਂ ਟਿਕਟਾਂ ਤੁਹਾਡੇ ਕੋਲ ਆ, ਫਿਰ ਕਾਹਦੇ ਚੱਕੀਆਂ?
ਕਿੰਨੀਆਂ ਲੈਣੀਆਂ ਟਿਕਟਾਂ ਜੀ?
ਜੋ ਠੇਕਾ ਆਇਆ ਤੁਹਾਡਾ।
10 ਲੈਣੀਆਂ, 15 ਲੈਣੀਆਂ, ਕਿੰਨੀਆਂ?
ਬੋਲੋ ਸਾਰੇ ਜਣੇ, ਫੇਰ ਕਿਉਂ ਨਹੀਂ ਬੋਲੇ ਤੁਸੀਂ? ਬਿਨਾਂ ਟਿਕਟ ਤੋਂ ਕਿਉਂ ਬੈਠੇ ਸਾਰੇ ਜਣੇ?
ਸਾਰੇ ਟਿਕਟ ਤੋਂ ਬਿਨਾਂ ਮੈਂ ਨਹੀਂ ਪੁੱਛਦਾ ਵੀ ਟਿਕਟ ਕਾਹਦੇ ਚੱਕੀ ਫਿਰ ਤੂੰ?
ਆਹ ਦੇਖੋ ਜੀ, ਇਸ ਕੰਡਕਟਰ ਨੇ ਕਿਸੇ ਦੀ ਟਿਕਟ ਨਹੀਂ ਕੱਟੀ ਔਰ ਲੁਧਿਆਣੇ ਤੱਕ ਨਵਾਂਸ਼ਹਿਰ ਤੋਂ ਇੱਥੇ ਬੱਸ ਲੈ ਕੇ ਆ ਰਿਹਾ ਇਹ।
ਆਹ ਤਾਂ ਵਧੀਆ ਕੀਤਾ ਕੰਮ।
ਅਸੀਂ ਅਕਸਰ ਦੇਖਿਆ ਕਿ ਕੁਝ ਬੱਸਾਂ ਵਾਲਿਆਂ ਦੇ ਵੱਲੋਂ ਸਵਾਰੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਆ, ਉਹ ਚਾਹੇ ਸੀਟ ਨੂੰ ਲੈ ਕੇ ਹੋਵੇ, ਸਮਾਨ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦੀ ਟਿਕਟ ਕੱਟਣ ਨੂੰ ਲੈ ਕੇ ਹੋਵੇ। ਮਾਮਲਾ ਅਜਿਹਾ ਹੀ ਹੈ ਜਿੱਥੇ ਕਿ ਇੱਕ ਬਜ਼ੁਰਗ ਬੀਬੀ ਦੇ ਨਾਲ ਬੱਸ ਕੰਡਕਟਰ ਦੇ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾਂਦੀ ਹੈ, ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ ਅਤੇ ਦੂਜਾ ਉਕਤ ਬੀਬੀ ਨੂੰ ਟਿਕਟ ਵੀ ਨਹੀਂ ਦਿੱਤੀ ਜਾਂਦੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਵੀ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਹਨ, ਉਹਨਾਂ ਨੂੰ ਕਿਸੇ ਨੂੰ ਟਿਕਟ ਕੱਟ ਕੇ ਇਸ ਬੱਸ ਵਾਲੇ ਨੇ ਨਹੀਂ ਦਿੱਤੀ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਬੱਸ ਨਵਾਂ ਸ਼ਹਿਰ ਤੋਂ ludhiana ਵੱਲ ਆ ਰਹੀ ਸੀ। ਇੱਕ ਪਾਸੇ ਜਿੱਥੇ ਬੱਸ ਮਾਲਕ ਜਾਂ ਸਰਕਾਰ ਨੂੰ ਇਸ ਬੱਸ ਡਰਾਈਵਰ ਅਤੇ ਕੰਡਕਟਰ ਦੇ ਵੱਲੋਂ ਖਾਸਾ ਚੂਨਾ ਲਾਇਆ ਜਾ ਰਿਹਾ, ਉੱਥੇ ਹੀ ਸਵਾਰੀਆਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ ਉਹ ਵੀ ਸਹਿਣਯੋਗ ਨਹੀਂ ਆ। ਤੁਹਾਨੂੰ ਵੀ ਅਪੀਲ ਹੈ, ਜਦੋਂ ਵੀ ਤੁਸੀਂ ਇਸ ਬੱਸ ਦੇ ਵਿੱਚ ਬੈਠੋ, ਇਸ ਦਾ ਨੰਬਰ ਨੋਟ ਕਰ ਲਵੋ, ਕੰਪਨੀ ਨੋਟ ਕਰ ਲਵੋ, ਤਾਂ ਤੁਸੀਂ ਵੀ ਅਗਲੀ ਵਾਰੀ ਜੋ ਜਾਵੋ ਤਾਂ ਬੜੇ ਧਿਆਨ ਨਾਲ ਜਾਣਾ।
ਆ ਤੁਸੀਂ ਦੱਸੋ ਕਿੱਥੋਂ ਚੜੇ?
ਮੈਂ ਔੜ ਤੋਂ ਚੜਿਆ ਬੀਬੀ ਜੀ, ਔੜ ਤੋਂ ਦੇਖ ਲਓ ਮੈਂ ਕਿਤਨੇ ਆਹ ਲੁਧਿਆਣੇ ਜਾਣਾ, ਮੈਨੂੰ ਟਿਕਟ ਨਹੀਂ ਦਿੱਤੀ ਇਹਨਾਂ ਨੇ।
ਹਾਂਜੀ, ਕਿਸੇ ਹੋਰ ਨੂੰ, ਸਾਰਿਆਂ ਨੂੰ ਦਿੱਤੀ।
ਆਹ ਮੋਹਰੇ ਲੇਡੀਜ਼ ਬੈਠੀ, ਉਹਨੂੰ ਟਿਕਟ ਨਹੀਂ ਦਿੱਤੀ, ਤੁਹਾਨੂੰ ਟਿਕਟ ਦਿੱਤੀ। ਔੜ ਤੋਂ ਸੁਣੋ ਗੱਲ, ਔੜ ਤੋਂ ਲੈ ਕੇ ਪੂਰੀ ਬੱਸ ਵਿੱਚ ਤੋਂ ਭਰੀ ਆਈ ਆ।
ਤੁਹਾਨੂੰ ਸਾਰਿਆਂ ਨੂੰ ਟਿਕਟ ਮਿਲੀ ਬੱਸ 'ਚ ਜੀ?
ਇੱਧਰ ਭਰੋ।
ਫਿਰ ਤੁਸੀਂ ਕਿਉਂ ਨਹੀਂ ਬੋਲੇ?
ਹੁਣ ਤਾਂ
ਭਾਜੀ, ਇਹ ਗੱਡੀ ਆ ਸਾਡੇ
ਹੁਣ ਤੁਸੀਂ
ਕੰਪਲੇਂਟ ਹੋਣੀ ਆ।
ਕੋਲ ਠੇਕੇ ਤੇ, ਗੱਡੀ ਸਾਡੇ ਕੋਲ ਠੇਕੇ ਤੇ ਆ ਜੀ ਗੱਡੀ ਇਹ। ਅਸੀਂ ਠੇਕਾ
ਪਹਿਲਾਂ ਤੁਸੀਂ ਬਾਹਰ ਠੇਕੇ ਤੇ ਲਿਖ ਕੇ ਲਾਇਆ ਭਾਜੀ, ਬੋਲੋ, ਜਵਾਬ ਦਿਓ।
ਨਾਲ ਬਣਾਓ ਬਣਾਓ, ਸਾਡੇ ਕੋਲ ਗੱਡੀ ਠੇਕੇ ਤੇ
ਹਾਂ ਬੋਲ, ਹੁਣ ਬੋਲ।
ਨਹੀਂ, ਤੁਸੀਂ ਠੇਕੇ, ਫਿਰ ਤੁਸੀਂ ਟਿਕਟ ਤੋਂ ਬਿਨਾਂ ਕਿੱਦਾਂ ਸਵਾਰੀਆਂ ਚੜਾਈਆਂ ਸਾਰੀਆਂ?
ਜੀ, ਠੇਕਾ ਭਰਦੇ ਨੇ। ਤੇ ਜਦੋਂ ਅਸੀਂ ਠੇਕਾ ਦਿੰਦੇ ਆ ਜੀ ਉਹਨਾਂ ਨੂੰ, ਤੇ ਫਿਰ ਤੁਹਾਨੂੰ ਇਹ ਕਿਹੜੀ ਸਰਕਾਰੀ ਬੱਸ ਹੈ?
ਕਮਾਲ ਆ। ਕੌਣ ਹੈ ਠੇਕੇ?
ਇਹ ਕਿਹੜੀ ਸਰਕਾਰੀ ਹੈ ਜੀ?
ਨਹੀਂ, ਸਵਾਰੀ ਆ ਤਾਂ ਅਸੀਂ ਟਿਕਟ
ਇਹ ਕਿਹੜੀ ਸਰਕਾਰੀ ਆ?
ਫਿਰ ਟਿਕਟਾਂ ਕਾਹਦੇ ਚੱਕੀਆਂ ਕੋਲ?
ਦਿੱਤੀ ਆ, ਅਸੀਂ ਟਿਕਟ ਲਈ ਆ, ਪੈਸੇ ਲਏ ਨਾ
ਫਿਰ ਟਿਕਟਾਂ ਕਾਹਦੇ ਚੱਕੀਆਂ ਕੋਲ ਤੁਸੀਂ?
ਹਾਂਜੀ,
ਭਾਜੀ ਤੁਸੀਂ।
ਜਦੋਂ ਟਿਕਟਾਂ ਤੁਹਾਡੇ ਕੋਲ ਆ, ਫਿਰ ਕਾਹਦੇ ਚੱਕੀਆਂ?
ਕਿੰਨੀਆਂ ਲੈਣੀਆਂ ਟਿਕਟਾਂ ਜੀ?
ਜੋ ਠੇਕਾ ਆਇਆ ਤੁਹਾਡਾ।
10 ਲੈਣੀਆਂ, 15 ਲੈਣੀਆਂ, ਕਿੰਨੀਆਂ?
ਬੋਲੋ ਸਾਰੇ ਜਣੇ, ਫੇਰ ਕਿਉਂ ਨਹੀਂ ਬੋਲੇ ਤੁਸੀਂ? ਬਿਨਾਂ ਟਿਕਟ ਤੋਂ ਕਿਉਂ ਬੈਠੇ ਸਾਰੇ ਜਣੇ?
ਸਾਰੇ ਟਿਕਟ ਤੋਂ ਬਿਨਾਂ ਮੈਂ ਨਹੀਂ ਪੁੱਛਦਾ ਵੀ ਟਿਕਟ ਕਾਹਦੇ ਚੱਕੀ ਫਿਰ ਤੂੰ?
ਆਹ ਦੇਖੋ ਜੀ, ਇਸ ਕੰਡਕਟਰ ਨੇ ਕਿਸੇ ਦੀ ਟਿਕਟ ਨਹੀਂ ਕੱਟੀ ਔਰ ਲੁਧਿਆਣੇ ਤੱਕ ਨਵਾਂਸ਼ਹਿਰ ਤੋਂ ਇੱਥੇ ਬੱਸ ਲੈ ਕੇ ਆ ਰਿਹਾ ਇਹ।
ਆਹ ਤਾਂ ਵਧੀਆ ਕੀਤਾ ਕੰਮ।
ਬੋਲ ਬੋਲ, ਬੋਲੀ ਜਾ, ਕੋਈ ਨਹੀਂ, ਅੱਜ ਨੋਟ ਹੋਈ ਜਾਂਦਾ ਤੇਰਾ, ਤੂੰ ਬੋਲੀ ਜਾ। ਭਾਈ ਤੇਰੇ ਦਫ਼ਤਰੇ ਪਹੁੰਚ ਜਾਣਾ, ਫਿਕਰ ਨਾ ਕਰ।
ਕਿਤੇ ਕਿੰਨੇ ਵਾਰੀ ਪੜਿਆ ਹੋਊਗਾ। ਪ੍ਰਧਾਨ ਲਿਖਿਆ ਹੈ, ਪ੍ਰਧਾਨ। ਬਰਾਬਰ ਦਾ ਹੱਕ ਹੋਵੇ। ਇਹ ਜਿਹੜੇ ਦਾ ਖਾਓ। ਜਿਹੜਾ ਗਰੀਬ ਬੰਦਾ ਉਹਦਾ ਸ਼ੁਰੂ ਹੋ ਗਿਆ।
ਆਜੋ ਆਟੋ, ਆਟੋ ਵਾਲੇ ਆਜੋ। ਹਾਂਜੀ, auto auto auto.
Bureau report, prime Uday.